ਤੂੰ ਚੋਰੀ ਕਰਦਾ, ਤੈਨੂੰ ਸ਼ਰਮ ਨਹੀਂ ਆਈ? ਤੈਨੂੰ ਚੋਰੀ ਕਰਦੇ ਸ਼ਰਮ ਨਹੀਂ ਆਈ ਹੈ?
ਚੋਰੀ ਕਿਹੜੀ ਕੀਤੀ?
ਤੇਰੀ
ਤੂੰ ਉੱਥੇ ਕੀ ਕਰਦਾ ਮੰਦਰ ਅੰਦਰ?
ਤੂੰ ਚੋਰੀ ਕਰਨ ਆਇਆ, ਤੂੰ ਖਾਟੂ ਸ਼ਾਮ
ਹੈਂ?
ਚੋਰਾ।
ਮੁਹੱਲਾ ਚਾਰ ਜੀਆ 'ਚ ਸਥਿਤ ਚੇਲੀ ਮਾਤਾ ਮੰਦਿਰ ਵਿੱਚ ਬੀਤੀ ਰਾਤ ਚੋਰਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਦਿੰਦੇ ਹੋਏ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਦੱਸਿਆ ਕਿ ਮੌਕਾ ਪਾ ਕੇ ਦੋ ਚੋਰ ਮੰਦਿਰ ਦੇ ਅੰਦਰ ਵੜ ਗਏ ਤੇ ਭਗਵਾਨ ਖਾਟੂ ਸ਼ਿਆਮ ਮੰਦਿਰ ਦੇ ਵਿੱਚ ਰੱਖੇ ਚਾਂਦੀ ਦੇ ਗਹਿਣਿਆਂ ਤੇ ਹੱਥ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਹੀ ਕੰਮ ਕਰਦੇ ਪਲੰਬਰ ਨੇ ਉਹਨਾਂ ਚੋਰਾਂ ਨੂੰ ਵੇਖ ਲਿਆ ਤੇ ਉਹਨਾਂ ਨੇ ਰੋਲਾ ਪਾ ਦਿੱਤਾ, ਜਿਸ ਕਾਰਨ ਮੌਕੇ ਤੋਂ ਇੱਕ ਆਰੋਪੀ ਭੱਜਣ 'ਚ ਕਾਮਯਾਬ ਹੋ ਗਿਆ, ਜਦਕਿ ਦੂਜੇ ਨੂੰ ਲੋਕਾਂ ਨੇ ਕਾਬੂ 'ਚ ਕਰਕੇ ਉਹਦੀ ਕੁਟਾਈ ਕਰਦੇ ਹੋਏ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੋਂ ਦੇ ਰਹਿਣੇ ਵਾਲੇ ਲੋਕਾਂ ਨੇ ਪੁਲਿਸ ਅੱਗੇ ਗਸ਼ਤ ਵਧਾਉਣ ਦੀ ਤੇ ਸ਼ਹਿਰ 'ਚ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਕੜੇ ਕਰਨ ਦੀ ਮੰਗ ਰੱਖੀ ਹੈ।
ਇੱਥੇ ਆਏ ਆ, ਗੇਟ ਦੇ ਕੋਲ ਖੁੱਲ੍ਹ ਰਹੀ ਚੇਲੀ ਮਾਤਾ ਮੰਦਰ, ਚਾਰਜੀ ਮਹੱਲਾ, pathankot, ਵਾਰਡ ਨੰਬਰ 3।
ਜੀ।
ਠੀਕ ਹੈ ਜੀ। ਬੰਦੇ ਦੋ ਆਏ ਆ, ਦੋ ਮੁੰਡੇ ਆਏ ਇੱਥੇ ਆ ਗਏ, ਕਦੇ ਇੱਧਰ ਦੇਖਣ, ਕਦੇ ਦੇਖਣ। ਮੁੰਡੇ ਬੰਦੇ ਨੇ ਪੁੱਛਿਆ ਕਿ ਤੂੰ ਕਿੱਧਰ ਕਿੱਧਰ, ਕੀ ਗੱਲ ਵੀ? ਕਹਿੰਦਾ, ਬਾਬਾ ਜੀ, ਅਸੀਂ ਪਾਣੀ ਪੀਣਾ। ਕਹਿੰਦਾ, ਪੀਓ। ਪਾਣੀ ਪੀਣ ਕੇ ਜਾਓ ਹੁਣ। ਉਹ ਫਿਰ ਬਾਹਰ ਚਲ ਕੇ ਫਿਰ ਦੁਬਾਰਾ ਅੰਦਰ ਆ ਗਏ। ਆ ਕੇ ਫਿਰ ਉਹਨੇ ਕਿਹਾ, ਕੀ ਗੱਲ ਹੈ ਵੀ? ਕਹਿੰਦਾ, ਨਹੀਂ, ਵੈਸੇ ਹੀ, ਵੈਸੇ ਹੀ। ਮੈਂ ਕਿਹਾ, ਚਲੋ ਚਲੋ, ਪਾਣੀ ਪੀ ਲਿਆ, ਹੁਣ ਜਾਓ। ਫਿਰ ਇੱਥੇ ਗੇਟ ਹੈ, ਸਾਹਮਣੇ ਗੇਟ ਹੈ। ਫਿਰ ਉਹ ਗੇਟ ਕੋਲ ਦੁਬਾਰਾ ਆਏ। ਇਹਨੇ ਕਿਹਾ, ਓਏ, ਕੀ ਕਰ ਰਹੇ ਹੋ? ਫਿਰ ਪਿੱਛੇ ਬਾਹਰ ਚੱਲ ਕੇ ਫਿਰ ਦੁਬਾਰਾ ਅੰਦਰ ਆਏ। ਆ ਕੇ ਫਿਰ ਇਹਨਾਂ ਨੇ ਇਹ ਪਿੱਛੇ ਦੇਖੋ, ਇੱਥੇ ਆਏ, ਇਹਨਾਂ ਨੇ ਬੋਰੀ ਧਬੋਲੀ, ਬੋਰੀ ਧਬੋਲ ਕੇ ਫਿਰ ਉਹ ਦੇਖਿਆ ਕੁਛ ਨਹੀਂ ਆ। ਫਿਰ ਉਹ ਖਾਟੂ ਸ਼ਾਮ ਦੇ ਮੰਦਰ ਦੇ ਅੰਦਰ ਚਲ ਗਏ। ਉੱਥੇ ਨਾ ਉਹ ਆਪਣੇ ਮੁਕਟ ਸ਼ੁਕਟ ਸਾਰੇ ਚਾਂਦੀ ਦਾ ਸਮਾਨ ਪਿਆ ਦਾ। ਉਹਨਾਂ ਨੇ ਕਰਨ ਲੱਗੇ, ਇਹਨਾਂ ਦੀ ਅਚਾਨਕ ਇਹਦੀ ਨਜ਼ਰ ਪੈ ਗਈ, ਸਾਡੇ ਤੇ ਪਲੰਬਰ ਲੱਗ ਰਹੀ, ਨਜ਼ਰ ਪੈ ਗਈ। ਉਹ ਕਹਿੰਦਾ, ਤੂੰ ਕਿੱਧਰ ਓਏ? ਤੈਨੂੰ ਮੈਂ ਬਾਹਰ ਕੱਢਿਆ, ਤੂੰ ਕਿੱਧਰ ਆ ਗਿਆ? ਕਹਿੰਦਾ, ਨਹੀਂ ਨਹੀਂ, ਵੈਸੇ ਹੀ, ਵੈਸੇ ਹੀ, ਪਾਣੀ ਪੀਣਾ ਹੈ, ਪਾਣੀ ਪੀਣਾ। ਉਹ ਕਹਿੰਦਾ, ਮੰਦਰ ਦੇ ਅੰਦਰ ਪਾਣੀ ਪੀਣਾ? ਫਿਰ ਉਹ ਚੀਜ਼ ਫੜੀ ਦਾ ਸੀ ਤੇ ਉਹਨਾਂ ਫਿਰ ਮੁੰਡੇ ਨੇ ਫੜ ਲਿਆ ਉਹਨੂੰ। ਉਹਨਾਂ ਨੇ ਫੜ ਕੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਬਾਊ ਜੀ ਆਓ, ਮੰਦਰ ਚੋਰ ਆ ਗਿਆ।
ਜੀ।
ਤੇ ਉਹ ਦੂਜਾ ਜਿਹੜਾ ਉਹ ਨਾਂ ਸੁਣ ਕੇ ਉਹ ਦੂਜਾ ਬੰਦਾ ਦੌੜ ਗਿਆ। ਇਹ 3-4 ਦਿਨ ਹੋ ਗਿਆ ਰੇਕੀ ਕਰਦੇ, 3-4 ਦਿਨ ਹੋ ਗਿਆ। ਮਹੱਲੇ ਪੂਰੇ ਨੇ ਦੇਖਿਆ ਕਿ ਆਹ ਬੰਦੇ 3-4 ਦਿਨ ਹੋ ਗਏ ਚੱਕਰ ਲਾਉਂਦੇ। ਪਹਿਲੇ ਇਹ ਚਾਰ ਜਣੇ ਸੀ, ਜਿਹੜੇ ਮੰਦਰ ਦੇ ਅੰਦਰ ਆਏ ਦੋ ਜਣੇ ਸੀ। ਉਸ ਤੋਂ ਬਾਅਦ ਇੱਕ ਜਣਾ ਦੌੜ ਗਿਆ, ਇੱਕ ਨੂੰ ਅਸੀਂ ਕਾਬੂ ਕਰ ਲਿਆ। ਫਿਰ ਅਸੀਂ ਉਸ ਤੋਂ ਬਾਅਦ ਕਾਬੂ ਕਰਕੇ ਲੋਕਾਂ ਨੇ ਮਾੜਾ ਮੋਟਾ ਮਾਰਿਆ ਹੀ ਆ। ਉਸ ਤੋਂ ਬਾਅਦ ਮਹੱਲਾ ਸਾਰਾ ਇਕੱਠਾ ਹੋ ਗਿਆ। ਮਹੱਲੇ ਨੇ ਵੀ ਛੁੱਟੀਆਂ, ਫਿਰ ਦੋ ਚਾਰ ਅਸੀਂ ਵੀ ਛੁੱਟੀਆਂ। ਫਿਰ ਅਸੀਂ ਪੁਲਿਸ ਬੁਲਾਈ। ਉਹਦੇ 'ਚ ਪਵਨ ਕੁਮਾਰ ਆਇਆ ਤੇ PCR number 4 ਵਾਲਾ ਆਇਆ ਹਿਮਰਾਜ।
ਜੀ।
ਅਸੀਂ ਫਿਰ ਥਾਣੇ ਟੈਲੀਫੋਨ ਕੀਤਾ। ਮੈਂ ਤਾਂ ਕਹਿੰਦਾ ਜੋ ਜਾਈ ਜੋ ਸਮਝਦੇ ਤੁਸੀਂ, ਕਿਉਂਕਿ ਅੱਜ ਕੱਲ੍ਹ ਇਹ ਜਿਹੜੇ ਬੰਦੇ ਆ, ਇਹ ਚੋਰੀਆਂ ਮੰਦਰਾਂ 'ਚ ਕਰਿਆ ਕਰਦੇ ਆ। ਰਘੁਨਾਥ ਮੰਦਰ 'ਚ ਪਰਸੋਂ ਚੋਰੀ ਹੋਈ ਹੈ।
ਜੀ।
ਕਿਉਂਕਿ ਸਾਨੂੰ ਉਹਨੇ ਪਤਾ ਲੱਗਿਆ ਕਿ ਇਹ ਲੋਕ ਨਾ ਘਰਾਂ 'ਚ ਨਹੀਂ ਹੁਣ ਘੱਟ ਕਰਦੇ, ਮੰਦਰਾਂ 'ਚ ਚੋਰੀ ਕਰਦੇ ਆ। ਸਾਡੇ ਹੁਣ ਪਿੱਛੇ ਪਲਾਟ ਸੀ, ਉਹਦਾ ਮੋਟਰਸਾਈਕਲ ਚੁੱਕ ਕੇ ਲੈ ਗਏ ਸੀ ਪਹਿਲੇ। ਉਹਨਾਂ ਨੇ ਰਿਪੋਰਟ ਵੀ ਲਿਖਾਈ ਸੀ ਰਕਸ਼ਾ ਸਮੇਤ, ਉਹ ਵੀ ਸਾਰੇ ਜਣੇ ਆਏ ਸੀ। ਕਿਉਂ ਦੇਖੋ, ਤੁਸੀਂ ਪੁੱਛੋ, ਪੁੱਛ ਗਿੱਛ ਹੋਈ ਜਿਹੜੀ ਆ ਕਿਉਂਕਿ।
ਮੈਂ ਇਸ ਮੰਦਰ ਦੀ ਓਨਰ ਹੀ ਸਮਝ ਲਓ, ਮਾਤਾ ਹੀ ਸਮਝ ਲਓ, ਕਿਉਂਕਿ ਮੈਂ ਘਰ ਨਹੀਂ ਸੀ। ਪਿੱਛੋਂ ਕੋਈ ਚਾਰ ਕੁ ਮੁੰਡੇ ਇੱਥੇ ਰੋਂਡੀ ਲਾ ਰਹੇ ਸੀ, ਉਹ ਅੰਦਰ ਆਉਣ ਦੀ ਉਹਨਾਂ ਨੇ ਅੰਦਰ ਆ ਗਏ ਤੇ ਬਾਬਾ ਹੀ ਅੰਦਰ, ਤੇ ਉਹਨਾਂ ਨੇ ਪਿੱਤਲ ਦੇ ਭਾਂਡੇ ਹੀ ਇੱਥੇ ਪਏ ਦੇ ਚੁੱਕਣ ਦੀ ਕੋਸ਼ਿਸ਼ ਕੀਤੀ। ਬੋਰੀ ਖਾਲੀ ਕਰਨ ਡਏ ਸੀ, ਉਦੋਂ ਮਾਰੇ ਕਿਤੇ ਚੇਲੀ ਦੇ ਉੱਥੇ ਖਾਟੂ ਸ਼ਾਮ ਦੇ ਮੰਦਰ ਵੜ ਗਏ ਤੇ ਉਹ ਪਲੰਬਰ ਨੇ ਦੇਖ ਲਿਆ ਤੇ ਪਲੰਬਰ ਨੇ ਫੜ ਲਿਆ। ਇਹਨਾਂ ਨੂੰ ਮੇਰੇ ਹਸਬੈਂਡ ਆ ਗਏ, ਉਹਨਾਂ ਨੂੰ ਪਤਾ ਚੱਲ ਗਿਆ, ਗਲੀ ਵਾਲਿਆਂ ਨੇ ਫੋਨ ਕੀਤਾ, ਸਾਰੇ ਹੀ ਆ ਗਏ ਤੇ ਫੜਿਆ ਵਾ ਤੇ ਇਹਨਾਂ ਨੇ ਫਿਰ ਉਹਨੂੰ ਪੁਲਿਸ ਦੇ ਹਵਾਲੇ ਕਰਤਾ ਵਾ। ਅੱਗੇ ਦੇਖੋ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਮਹੱਲੇ 'ਚ 100 ਭੈਣਾਂ ਧੀਆਂ ਫਿਰਦੀਆਂ ਵਾ, ਇੱਦਾਂ ਨਸ਼ੇੜੀਏ ਫਿਰਨਗੇ ਤਾਂ ਸਾਡੇ ਮਹੱਲੇ ਦਾ ਕੀ ਬਣੇਗਾ?